ਜਨਮ ਲੈ ਕੇ ਮੈਨੂੰ ਮੰਦਰ ਦੀਆਂ ਪੌੜੀਆਂ ਚੜ੍ਹਨ ਤੋਂ ਰੋਕਿਆ ਜਾ ਰਿਹਾ ਹੈ, ਮੈਨੂੰ ਛੀਂਬਿਆਂ ਦੇ ਘਰ ਜਨਮ ਕਿਉਂ ਦਿੱਤਾ? ਜੇ ਛੀਂਬੇ ਭਗਤੀ ਨਹੀਂ ਕਰ ਸਕਦੇ, ਛੀਂਬੇ ਇੰਨੇ ਮਾੜੇ ਨੇ, ਤੂੰ ਛੀਂਬੇ, ਜੁਲਾਹੇ ਤੇ ਚਮਿਆਰ ਪੈਦਾ ਹੀ ਕਿਉਂ ਕੀਤੇ ਨੇ? ਕੋਈ ਐਸਾ ਘੱਲ ਜਿਹੜਾ ਛੀਂਬਿਆਂ, ਜੁਲਾਹਿਆਂ ਤੇ ਚਮਿਆਰਾਂ ਨੂੰ ਵੀ ਘੱਲ। ਇਹ ਧਰਤੀ ਤੋਂ ਪੁਕਾਰ ਉੱਠੀ ਔਰ ਸੁਣੀ ਪੁਕਾਰ ਦਾਤਾਰ ਪ੍ਰਭ, ਗੁਰ ਨਾਨਕ ਜਗ ਮਾਹਿ ਪਠਾਇਆ। ਇਹ ਪੁਕਾਰ ਸੀ ਧਰਤੀ ਦੀ ਭਗਤਾਂ ਵਿੱਚੋਂ, ਕਿਉਂਕਿ ਰੱਬ ਭਗਤੀ ਕਰਨ ਵਾਲਿਆਂ ਦੀ ਸੁਣਦਾ ਹੈ। ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤ। ਜਦੋਂ ਭਗਤੀ ਕਰਨ ਵਾਲੇ ਬਾਬੇ ਨਾਮਦੇਵ ਨੇ ਰੱਬ ਨੂੰ ਉਲਾਂਭਾ ਦੇ ਕੇ ਕਿਹਾ ਕਿ ਹਸਤ ਖੇਲਤ ਤੇਰੇ ਦਿਉਰੇ ਆਇਆ, ਭਗਤ ਕਰਤ ਨਾਮਾ ਪਕਰ ਉਠਾਇਆ। ਮੈਂ ਤਾਂ ਭਗਤੀ ਕਰ ਰਿਹਾ ਸੀ, ਮੈਨੂੰ ਧੱਕੇ ਕਿਉਂ ਮਾਰੇ ਨੇ? ਮੈਨੂੰ ਕੱਪੜਿਆਂ ਤੋਂ ਫੜ ਕੇ ਘੜੀਸ ਕੇ ਪੌੜੀਆਂ ਤੋਂ ਬਾਹਰ ਕਿਉਂ ਸੁੱਟਿਆ ਵੀ ਤੂੰ ਸ਼ੂਦਰ ਹੈ, ਤੂੰ ਮੰਦਰ 'ਚ ਨਹੀਂ ਪੈਰ ਰੱਖ ਸਕਦਾ, ਬਾਹਰ ਨਿਕਲ। ਉਦੋਂ ਰੱਬ ਨੂੰ ਫਿਰ ਉਲਾਂਭਾ ਦੇ ਕੇ ਗਿਆ, ਕੋਈ ਐਸਾ ਘੱਲ ਨਾ ਜਿਹੜਾ ਸਾਨੂੰ ਵੀ ਘੱਲ। ਰੱਬ ਨੂੰ ਫਿਰ ਪਿਆਰ ਨਾਲ ਉਲਾਂਭਾ ਦਿੱਤਾ, ਭਾਵ ਅੰਦਰੋਂ ਪੁਕਾਰ ਨਿਕਲੀ ਕਿ ਹਸਤ ਖੇਲਤ ਤੇਰੇ ਦਿਉਰੇ ਆਇਆ, ਪੜੋ ਭਗਤ ਕਰਤ ਨਾਮਾ ਪਕਰ ਉਠਾਇਆ, ਹਿੰਨੜੀ ਜਾਤ ਮੇਰੀ ਜਾਤ ਮਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਫਿਰ ਛੀਂਬਿਆਂ ਦੇ ਜਨਮ ਕਿਉਂ ਦਿੱਤਾ ਹੈ? ਇਸ ਧਰਤੀ ਤੇ ਫਿਰ ਸੁਣੀ ਪੁਕਾਰ ਦਾਤਾਰ ਪ੍ਰਭ, ਗੁਰ ਨਾਨਕ ਜਗ ਮਾਹਿ ਪਠਾਇਆ। ਪਾਤਸ਼ਾਹ ਨੇ ਆਉਂਦਿਆਂ ਪਤਾ ਕੀ ਕੀਤਾ? ਪਹਿਲਾਂ ਨੀਵਿਆਂ ਤੇ ਨੀਚਾਂ ਨੂੰ ਗਲ ਨਾਲ ਲਾਇਆ। ਇਤਿਹਾਸ ਪੜ੍ਹਿਓ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬਚਪਨ ਵਿੱਚ ਹੋਸ਼ ਸੰਭਾਲੀ, ਸਭ ਤੋਂ ਪਹਿਲਾਂ ਜੇ ਕਿਸੇ ਨੂੰ ਮਿੱਤਰ ਬਣਾਇਆ ਤੇ ਡੂਮ ਮਿਰਾਸੀਆਂ ਦੇ ਭਾਈ ਮਰਦਾਨੇ ਨੂੰ ਬਣਾਇਆ। ਤਲਵੰਡੀ ਵਿੱਚ ਰੌਲਾ ਪੈ ਗਿਆ, ਖੱਤਰੀਆਂ ਦਾ ਨਾਨਕ ਵੇਖੋ ਡੂਮ ਮਿਰਾਸੀਆਂ ਦੇ ਮਰਦਾਨੇ ਦੇ ਘਰ ਜਾਂਦਾ ਹੈ। ਖੱਤਰੀਆਂ ਦਾ ਨਾਨਕ ਵੇਖੋ ਡੂਮ ਮਿਰਾਸੀ ਮਰਦਾਨੇ ਨਾਲ ਰਹਿੰਦਾ ਹੈ। ਔਰ ਸਾਧ ਸੰਗਤ, ਇੱਕ ਦਿਨ ਤਾਂ ਰੌਲਾ ਪੈ ਗਿਆ, ਨਾਨਕ ਕੱਲਾ ਮਰਦਾਨੇ ਨਾਲ ਬਹਿੰਦਾ ਉੱਠਦਾ ਨਹੀਂ। ਵੇਖਣ ਵਾਲੇ ਨੇ ਕਿਹਾ, ਮੈਂ ਤੇ ਵੇਖਿਆ ਖੱਤਰੀਆਂ ਦਾ ਨਾਨਕ ਮਿਰਾਸੀਆਂ ਦੇ ਮਰਦਾਨੇ ਦੀ ਥਾਲੀ ਵਿੱਚੋਂ ਵੀ ਭੋਜਨ ਕਰਦਾ। ਇੰਨੀ ਨੇੜਤਾ, ਇੰਨੀ ਸਾਂਝ, ਮਿਰਾਸੀਆਂ ਦੀ ਥਾਲੀ ਚੋਂ ਭੋਜਨ ਖਾਂਦੇ ਨਾਨਕ। ਪੁੱਛਿਆ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ, ਲੋਕੀ ਕਹਿੰਦੇ ਨੇ ਮਰਦਾਨੇ ਨੂੰ ਨਾਲ ਰੱਖਦੇ ਹੋ, ਤੁਹਾਨੂੰ ਪਤਾ ਉਹ ਡੂਮ ਮਿਰਾਸੀ ਹੈ, ਉਹਨਾਂ ਦੀ ਤਾਂ ਬਸਤੀ ਲਹਿੰਦੇ ਪਾਸੇ ਬਣੀ ਹੈ, ਉਹ ਤਾਂ ਕਿਸੇ ਭਾਂਡੇ ਬਰਤਨ ਨੂੰ ਹੱਥ ਲਾ ਦੇਣ ਸੁੱਟ ਦਈਦਾ, ਉਹ ਤਾਂ ਸਾਡੀ ਬਸਤੀ ਤੋਂ ਲੰਘ ਜਾਣ, ਉਹਨਾਂ ਦੀ ਪੈੜ ਦੇ ਮਗਰ ਕੰਡਿਆਂ ਵਾਲੀ ਝਿੰਗ ਫੇਰ ਦਈਦੀ ਹੈ। ਹੇ ਨਾਨਕ, ਤੂੰ ਡੂਮ ਮਿਰਾਸੀ ਮਰਦਾਨੇ ਦੇ ਨਾਲ ਰਹਿਣਾ, ਭੋਜਨ ਖਾਂਦਾ, ਤੂੰ ਉਹਨੂੰ ਆਪਣੇ ਨਾਲ ਸੀਰੀ ਰੱਖਿਆ ਹੋਇਆ ਹੈ? ਪਾਤਸ਼ਾਹ ਨੇ ਆਵਾਜ਼ ਦੇ ਕੇ ਕਿਹਾ, ਨਹੀਂ, ਮਰਦਾਨਾ ਮੇਰਾ ਸੀਰੀ ਨਹੀਂ ਹੈ, ਮਰਦਾਨਾ ਸਾਡਾ ਨੌਕਰ ਨਹੀਂ ਹੈ, ਮਰਦਾਨਾ ਮੇਰਾ ਸੇਵਕ ਵੀ ਨਹੀਂ ਹੈ। ਮਹਾਰਾਜ, ਫਿਰ ਮਰਦਾਨਾ ਕੌਣ ਹੈ? ਹਜ਼ੂਰ ਨੇ ਕਿਹਾ, ਮਰਦਾਨਾ ਮੇਰਾ ਭਾਈ ਹੈ। ਪਹਿਲੀ ਵਾਰ ਹੋਇਆ ਕੋਈ ਨੀਚਾਂ ਨੂੰ ਉੱਚੀ ਜਾਤ ਵਾਲਾ ਭਾਈ ਕਹਿ ਰਿਹਾ। ਖੱਤਰੀਆਂ 'ਚ ਜਨਮ ਲੈ ਕੇ ਪਾਤਸ਼ਾਹ ਦੋ ਮਿਰਾਸੀ ਮਰਦਾਨੇ ਨੂੰ ਕਿਹਾ, ਮਰਦਾਨਾ ਮੇਰਾ ਭਾਈ ਹੈ। ਔਰ ਪਾਤਸ਼ਾਹ ਨੇ ਪਹਿਲੀ ਸੱਦ ਆਵਾਜ਼ ਦਿੱਤੀ ਕਿ ਨੀਚਾਂ ਅੰਦਰ ਨੀਚ ਜਾਤ। ਨੀਵਿਆਂ ਨੂੰ ਤਾਂ ਮੰਦਰ ਦੀਆਂ ਪੌੜੀਆਂ ਤੋਂ ਸੁੱਟ ਦਿੰਦੇ ਸੀ। ਰਵਿਦਾਸ ਜੀਆਂ ਕੋਲੋਂ ਤਾਂ ਜੋੜਾ ਗੰਢਾਉਣ ਪੰਡਤ ਆਉਂਦਾ ਹੈ, ਹਾਲਾਂਕਿ ਸਭ ਤੋਂ ਨੀਵੀਂ ਚੀਜ਼ ਪੈਰਾਂ ਦਾ ਜੋੜਾ ਹੈ। ਪੰਡਤ ਨੇ ਕਿਹਾ ਜੋੜਾ ਗੰਢਾਉਣਾ ਹੈ। ਰਵਿਦਾਸ ਕੋਲੋਂ ਜੋੜਾ ਗੰਢਾਉਣ ਆਇਆ, ਦਸ ਫੁੱਟ ਦੂਰ ਖਲੋ ਕੇ ਜੋੜਾ ਸੁੱਟਿਆ। ਔਰ ਜਦੋਂ ਜੋੜਾ ਗੰਢ ਕੇ ਵਾਪਸ ਕੀਤਾ, ਪਹਿਲਾਂ ਗੰਗਾ ਦੇ ਜਲ ਦਾ ਛੱਟਾ ਦਿੱਤਾ ਜੋੜੇ ਉੱਤੇ। ਕਿਉਂ? ਸ਼ੂਦਰ ਦੇ ਹੱਥ ਲੱਗੇ ਨੇ ਨਹੀਂ, ਕਿਤੇ ਪਿੱਟਿਆ ਨਾ ਜਾਵੇ। ਇੰਨਾ ਫਰਕ ਕਰਨ ਵਾਲੇ ਲੋਕ। ਤੇ ਅੱਜ ਮੇਰੇ ਗੁਰੂ ਨਾਨਕ ਸਾਹਿਬ ਨੇ ਪਤਾ ਕੀ ਕੀਤਾ? ਨੀਚਾਂ ਅੰਦਰ ਨੀਚ ਜਾਤ, ਪੜੋ ਨੀਚਿਉ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਪਾਤਸ਼ਾਹ ਨੇ ਕਿਹਾ, ਭਾਈ ਮੈਂ ਤਾਂ ਉਹਨਾਂ ਨੀਵਿਆਂ ਦੇ ਨਾਲ ਹੈ, ਮੈਂ ਤਾਂ ਉਹਨਾਂ ਸ਼ੂਦਰ ਚਮਿਆਰ ਛੀਂਬਿਆਂ ਤੇ ਜੁਲਾਹਿਆਂ ਦੇ ਨਾਲ ਹੈ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਮਰਦਾਨੇ ਨੂੰ ਆਪਣੇ ਨਾਲ ਰੱਖਿਆ, ਮਰਦਾਨੇ ਦੇ ਨਾਲ ਰਹਿਣ ਲੱਗ ਪਏ ਔਰ ਹੌਲੀ ਹੌਲੀ ਸਮਾਜ ਦੇ ਲੋਕ ਚੁੱਪ ਕਰ ਗਏ। ਪਹਿਲਾਂ ਪਹਿਲਾਂ ਕਹਿੰਦੇ ਰਹੇ ਖੱਤਰੀਆਂ ਦਾ ਨਾਨਕ ਮਿਰਾਸੀਆਂ ਨਾਲ ਰਹਿੰਦਾ ਹੈ, ਪਰ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਊਚ ਨੀਚ ਦਾ ਭੇਦ ਮਿਟਾ ਦਿੱਤਾ।